ਮੈਂ ਕੱਲ੍ਹ ਦਰਬਾਰ ਸਾਹਿਬ ਗਿਆ ਸੀਗਾ, ਚੰਗੇ ਗੁਰਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਆਣ ਕੇ, ਕਹਿੰਦੇ ਕਿ ਕਾਕਾ, ਤੂੰ ਬਹੁਤ ਅੱਛਾ ਕੰਮ ਕਰ ਰਿਹਾ, ਪੰਜਾਬ ਦੇ ਲੋਕਾਂ ਨਾਲ ਖੜਦਾ। ਬਹੁਤ ਸਾਰੇ ਅਕਾਲੀ ਦਲ, ਕਿਉਂਕਿ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਕਮੇਟੀ ਦੇ ਕੱਲ੍ਹ ਪ੍ਰਧਾਨ ਚੁਣਿਆ ਗਿਆਨੀ ਹਰਪ੍ਰੀਤ ਸਿੰਘ ਹੋਣੀਂ, ਮੈਨੂੰ ਮਿਲੇ ਵੀ ਉੱਥੇ ਦੋ ਮਿੰਟ ਖੜੇ ਖੜੇ, ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ, ਕਿਉਂਕਿ ਚਲੋ ਚਾਹੇ ਉਹ ਕਿਸੇ ਵੀ ਮਤਲਬ ਪਲੇਟਫਾਰਮ ਤੇ ਖੜੇ ਨੇ, ਸਾਡਾ ਡੈਮੋਕ੍ਰੈਟਿਕ ਰਾਈਟ ਹੈ ਕਿ ਆਪਣੀ ਕੋਈ ਪਾਰਟੀ ਬਣਾਉਣੀ ਜਾਂ ਸ਼੍ਰੋਮਣੀ ਅਕਾਲੀ ਦਲ ਨਵਾਂ ਖੜ ਕੇ ਉਹ ਕਹਿੰਦੇ ਨੇ ਅਸੀਂ ਉਸੂਲਾਂ ਦੇ ਪਹਿਰਾ ਦਿਆਂਗੇ, ਆਉਣ ਵਾਲਾ ਸਮਾਂ ਦੱਸੇਗਾ। ਤਾਂ ਮੈਨੂੰ ਉੱਥੇ ਉਹ ਵੀ ਮਿਲੇ, ਬਹੁਤ ਸਾਰੀਆਂ ਔਰਤਾਂ ਮਿਲੀਆਂ, ਬਹੁਤ ਸਾਰੇ ਚੰਗੇ ਨੌਜਵਾਨ ਮਿਲੇ ਜਿਨ੍ਹਾਂ ਨੇ ਕਿਹਾ ਕਿ ਅੱਛਾ ਕੰਮ ਕਰਦਾ। ਪਰ ਉਹ ਅੱਛਾ ਕੰਮ ਕਰਨ ਦੇ ਵਾਸਤੇ ਤੁਹਾਨੂੰ ਕੀਮਤ ਅਦਾ ਕਰਨੀ ਪੈਂਦੀ ਮੇਰੇ ਵੀਰੋ। ਬਹੁਤ ਸਾਰੇ ਸਾਡੇ ਲੀਡਰਸ ਇਦਾਂ ਦੇ ਨੇ ਜਿਹੜੇ ਮਿਲੀ ਭੁਗਤ ਨਾਲ ਰਾਜਨੀਤੀ ਕਰੀ ਜਾਂਦੇ ਨੇ। ਮੈਂ ਤਾਂ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਿਹਾ, ਇੱਕ ਦਿਨ ਮਿਸਟਰ ਬਘੇਲ ਮਿਲੇ ਦਿੱਲੀ, ਮੈਂ ਕਿਹਾ ਜੀ ਤੁਸੀਂ ਹੋਰ ਕੁਝ ਨਾ ਕਰੋ, ਤੁਸੀਂ ਰਾਹੁਲ ਗਾਂਧੀ ਦਾ ਇੱਕ ਆਦੇਸ਼ ਪੂਰਾ ਕਰ ਦਿਓ ਕਿ ਪੰਜਾਬ ਦੇ ਵਿੱਚ ਪਹਿਲਾਂ ਇਹ ਵੈਰੀਫਾਈ ਕਰ ਲਓ ਕਿ ਸਾਡੀ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਸਲੀਪਰ ਸੈੱਲ ਬੈਠੇ ਨੇ ਦੂਸਰੀਆਂ ਪਾਰਟੀਆਂ ਦੇ, ਕਿਉਂਕਿ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ हमारी पार्टी में देश भर में बीजेपी के स्लीपर सेल्स हैं जो हमारे बीच में रह करके पार्टी का नुकसान करते। ਪੰਜਾਬ ਦੇ ਵਿੱਚ ਵੀ ਮੇਰੇ ਵੀਰੋ ਇਸ ਤਰ੍ਹਾਂ ਵਾ। ਮੈਂ ਉਹਨਾਂ ਨੂੰ ਕਿਹਾ ਪਹਿਲਾਂ ਪਾਰਟੀ 'ਚ ਇਹ ਕੱਢ ਲਓ ਕਿ ਪੰਜਾਬ ਦੇ ਤੁਹਾਡੇ ਯੂਨਿਟ ਦੇ ਵਿੱਚ ਕਿਹੜੇ ਐਸੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਲੀਪਰ ਸੈੱਲ ਨੇ ਜਾਂ ਬੀਜੇਪੀ ਦੇ ਸਲੀਪਰ ਸੈੱਲ। ਮੈਂ ਤੁਹਾਡਾ ਕੰਮ ਪੰਜਾਹ ਪਰਸੈਂਟ ਸੌਖਾ ਹੋ ਜਾਏਗਾ। ਘੱਟੋ ਘੱਟ ਤੁਸੀਂ ਗਧੇ ਤੇ ਘੋੜੇ ਦਾ ਤਾਂ ਫਰਕ ਨਜ਼ਰ ਕੱਢੋ ਨਾ ਕਿ ਗਧਾ ਕੌਣ ਹੈ ਤੁਹਾਡੀ ਪਾਰਟੀ ਵਿੱਚ ਤੇ ਘੋੜੇ ਕਿਹੜੇ ਨੇ, ਕਿਹੜੇ ਲੋਕ ਨੇ ਜਿਹੜੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਜੱਚ ਕੇ ਦੋਨਾਂ ਸਰਕਾਰਾਂ ਨਾਲ, ਬੀਜੇਪੀ ਨਾਲ ਤੇ ਉਹਦੇ ਨਾਲ ਲੜ ਰਹੇ ਨੇ, ਕਿਹਨਾਂ ਨੇ ਖਮਿਆਜ਼ਾ ਭੁਗਤਾ, ਕਿਹਨਾਂ ਨੇ ਕੀਮਤ ਅਦਾ ਕੀਤੀ। ਸੋ ਇਸ ਕਰਕੇ ਹੋ ਸਕਦਾ ਸਰਕਾਰ ਕੋਈ ਫੇਰ ਫਰਾਡ, ਕੋਈ ਪਤਾ ਲੱਗਿਆ ਕਿ ਡੀਏ ਦਾ ਝੂਠਾ ਕੇਸ ਬਣਾਉਣਾ ਚਾਹੁੰਦੇ ਨੇ। ਮੇਰੇ ਤਾਂ ਅਕਾਊਂਟਸ ਨੂੰ ਵੈਰੀਫਾਈ ਪਹਿਲਾਂ ਈਡੀ ਕਰ ਚੁੱਕੀ ਹੈ। ਅਸੀਂ ਤਾਂ ਨਾਰਮਲ ਐਗਰੀਕਲਚਰ ਕਰਨ ਵਾਲੇ, ਕਿ ਕੋਈ ਵਪਾਰ ਬਿਜ਼ਨਸ ਨਹੀਂਗਾ। ਫਿਰ ਉਸੇ ਵਿੱਚ ਭਗਵੰਤ ਮਾਨ ਦੇ ਇੱਕ ਝੂਠਾ ਐਨਡੀਪੀਐਸ ਦਾ ਨੌਂ ਸਾਲ ਮੁਕੱਦਮਾ ਮੇਰੇ ਖਿਲਾਫ ਕਰਕੇ ਫਿਰ ਸਾਰੇ ਅਕਾਊਂਟਸ ਇਹਨਾਂ ਨੇ ਕੋਖੇ, ਤੇ ਹੁਣ ਤੀਜੀ ਵਾਰੀ ਉਹੀ ਅਕਾਊਂਟ ਅਗਰ ਕੋਖਣਗੇ ਤਾਂ ਇਹਨਾਂ ਦੀ ਮਰਜ਼ੀ, ਮੈਨੂੰ ਕੋਈ ਇਤਰਾਜ਼ ਨਹੀਂਗਾ। ਮੈਂ ਅਗਰ ਕੋਈ ਮੈਨੂੰ ਇਹਦੇ ਵਾਸਤੇ ਕੋਈ ਜੇਲ੍ਹ ਵੀ ਜਾਣਾ ਪਿਆ, ਕੋਈ ਕੀਮਤ ਅਦਾ ਕਰਨੀ ਪਈ, I will do it. ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਲਈ ਤੇ ਆਪਣੇ ਸੂਬੇ ਦੇ ਹਿੱਤ ਵਾਸਤੇ ਸੌ ਪਰਸੈਂਟ ਪਹਿਲਾਂ ਵੀ ਖੜਾ ਰਿਹਾ ਤੇ ਹੁਣ ਵੀ ਗਾਂਹ ਖੜਾ ਰਹੂੰ। ਪਰ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਦੀ ਕਫਨ ਦੇ ਵਿੱਚ ਇੱਕ ਕਿੱਲ ਠੋਕਿਆ ਨਾ ਟਿਕਾ ਕੇ, ਉਹ ਬਹੁਤ ਸ਼ਾਨਦਾਰ ਜਿੱਤ ਹੋਈ ਆ। ਉਹ ਕੀ ਕਹਿੰਦੇ ਹੁੰਦੇ ਕਿ ਕੀ ਕਹਿੰਦੇ ਹੁੰਦੇ ਆ, ਸੌ ਸੁਨਾਰ ਕੀ ਇੱਕ ਲੋਹਾਰ ਕੀ। ਤੁਸੀਂ ਲੋਹਾਰ ਵਾਲਾ ਕਿੱਲ ਠੋਕਿਆ ਇਹਨਾਂ ਦੀ ਕਫਨ ਦੇ ਵਿੱਚ, ਤੁਸੀਂ ਵਧਾਈ ਦੇ ਪਾਤਰ ਆ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅਗਰ ਗੱਲਾਂ ਠੀਕ ਲੱਗੀਆਂ ਨੇ ਤਾਂ ਸਾਰੇ ਮੈਕਸਿਮਮ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।